ਜਿਹੜੇ ਮਾਲ ਕੋਈ ਬਣਾਉਂਦਾ ਹੈ, ਮਾਲ ਵਗੈਰਾ ਬਣਾਉਂਦਾ, ਦੁਕਾਨ ਖੋਲ੍ਹਦਾ, ਤੇ ਕੋਸ਼ਿਸ਼ ਉਹ ਵਿਚਾਰੇ ਇਹੀ ਕਰਦੇ ਐਡਵਰਟਾਈਜ਼ਮੈਂਟ ਕਰ ਕਰਕੇ ਵੀ ਭਾਈ ਸਾਡੇ ਕੋਲ ਗਾਹਕ ਆ ਜਾਣ, ਬੰਦੇ ਆ ਜਾਣ।
ਜੀ।
ਪਰ ਕਈ ਵਾਰੀ ਐਂ ਵੀ ਮੈਂ ਸੁਣਿਆ ਹੋ ਜਾਂਦਾ ਵੀ ਗ- ਬੰਦੇ ਇੰਨੇ ਆ ਜਾਂਦੇ ਆ ਤੇ ਫਿਰ ਸਾਂਭਦਾ ਹੀ ਨਹੀਂ ਮੁੜ ਕੇ। Karachi ਦੇ ਵਿੱਚ ਕੋਈ ਇਦਾਂ ਦੀ ਘਟਨਾ ਵਾਪਰੀ ਮਾਲ ਵਾਲਿਆਂ ਨਾਲ, ਡ੍ਰੀਮ ਮਾਲ ਵਾਲਿਆਂ ਨਾਲ, ਕੀ ਘਟਨਾ ਵਾਪਰੀ ਪੂਰੀ, ਇਹ ਕੀ ਚੱਕਰ ਪੈ ਗਿਆ ਉੱਥੇ?
ਮੈਂ ਤਾਂ ਇੱਕ ਵੀਡੀਓ ਦੇਖਿਆ ਸਭ ਤੇ ਬੜੀ ਹੈਰਾਨਗੀ ਹੋਈ।
ਹੂੰ
ਉਹ ਕਹਿੰਦੇ ਕਿ ਉਹ ਮਾਲ ਦੇ ਵਿੱਚ ਉਹ ਲੈ ਕੇ ਆਏ ਸਨ ਕੋਈ ਸੇਲ ਵਗੈਰਾ ਕਿ ਬਈ ਇੱਥੇ ਪੰਜਾਹ ਤੋਂ ਲੈ ਕੇ ਹਜ਼ਾਰ ਕੁ ਤੱਕ ਦੇਵਾਂਗੇ ਲੀੜਾ ਲੱਤਾ।
ਹੂੰ ਜੀ। ਹੂੰ
ਇੰਨੀ ਜਨਤਾ ਆ ਗਈ, ਇੰਨੀ ਜਨਤਾ ਆ ਗਈ, ਹਜ਼ਾਰਾਂ ਦਾ ਇਕੱਠ ਹੋ ਗਿਆ।
ਉਹ ਵੀਡੀਓ ਮੈਂ ਵੀ ਦੇਖੀ, ਉਹ ਬੁਰਾ ਹਾਲ ਉੱਥੇ ਤਾਂ ਹੋ ਗਿਆ।
ਹਾਂਜੀ ਹਾਂਜੀ, ਹਜ਼ਾਰਾਂ ਦਾ ਇਕੱਠ ਹੋ ਗਿਆ ਬਈ।
ਹੂੰ
ਉੱਥੇ ਤੇ ਸਿਕਿਉਰਿਟੀ ਦੇ ਇੰਤਜ਼ਾਮਾਤ ਤੇ ਇੰਨੇ ਹੈ ਨਹੀਂ ਸੀਗੇ, ਉਹ ਤੇ ਟੁੱਟ ਪਏ।
ਜੀ। ਹੂੰ
ਉਹਨਾਂ ਨੇ ਤੇ ਉੱਥੇ ਛੱਡਿਆ ਹੀ ਕੱਖ ਨਾ। ਜਿਹੜਾ ਉਹ ਮਾਲ ਵਗੈਰਾ ਸੀਗਾ, ਜੋ ਸਟੋਰ ਸੀ, ਉਹ ਤੇ ਉਹਨਾਂ ਨੇ ਕਹਿ ਲੋ ਕਿ ਛਾਣ ਕੇ ਰੱਖ ਦਿੱਤਾ, ਫਿਤਾ ਫਿਤਾ ਲੈ ਗਏ ਸਭ ਕੁਝ।
ਜੀ। ਹੂੰ
ਜਿਵੇਂ ਉਹ ਬੰਗਲਾਦੇਸ਼ ਚੋਂ ਸ਼ੇਖ ਹਸੀਨਾ ਦੀ ਕੋਠੀ 'ਚ ਨਹੀਂ ਵੜ ਗਏ, ਕੋਈ ਸਾੜੀ ਲਈ ਫਿਰੇ, ਕੋਈ ਬਰਾ ਹੀ ਪਾਈ ਫਿਰੇ।
ਹਾਂ, ਬਿਲਕੁਲ ਬਿਲਕੁਲ ਜੀ।
ਲਾ ਦੱਸੋ, ਕਮਾਲ ਦੀ ਗੱਲ ਹੈ ਯਾਰ, ਇਹ ਕੋਈ ਹਰਕਤਾਂ ਨੇ ਤੁਹਾਡੀਆਂ। ਕੋਈ ਸਾੜੀ ਪਾਈ ਫਿਰੇ, ਕੋਈ ਕੁਝ ਕਰੀਏ, ਹੱਦ ਹੋ ਗਈ ਆ ਬਈ ਇਸ ਤਰ੍ਹਾਂ ਦੀ ਉੱਥੇ ਉਹ ਟੁੱਟ ਖਸੁੱਟ।
ਲੋਕਾਂ ਨੂੰ ਮੌਕਾ ਚਾਹੀਦਾ ਜੀ।
ਇਹ ਪਾਕਿਸਤਾਨ 'ਚ ਕੀ ਚੱਲ ਰਿਹਾ? ਜੇ ਆਟਾ ਵੰਡਣ ਆਉਂਦੇ ਉੱਥੇ ਬੰਦੇ ਮਰ ਜਾਂਦੇ ਨੇ।
ਹੂੰ ਬੁਰਾ ਹਾਲ ਹੈ ਜੀ, ਬੁਰਾ ਹਾਲ।
ਬੁਰਾ ਹਾਲ ਹੋ ਗਿਆ ਇਹਨਾਂ ਦਾ, ਬੁਰਾ ਹਾਲ ਆ। ਉਧਰ ਮੈਨੂੰ ਲੱਗਦਾ ਤਾਲਿਬਾਨ ਤੇ ਇਹ ਲੜਨ ਡਏ ਨੇ ਉੱਥੇ, ਉੱਥੇ ਵੀ ਇੱਕ ਇਲਾਕੇ ਦੇ ਵਿੱਚ ਪਰ ਬਹੁਤ ਬੁਰਾ ਹਾਲ ਹੈ।
ਹੂੰ
ਬਲੋਚਿਸਤਾਨ 'ਚ ਵੇਖੋ, ਤੇ ਇੱਥੇ ਇਹ ਉਹ ਕੁਝ ਆਪਣੇ ਕਹੀ ਜਾਂਦੇ ਸੀ ਪੰਜਾਬੀ, ਲਹਿੰਦੇ ਪੰਜਾਬ ਦਾ ਵੇਖੋ ਜੀ ਨਜ਼ਾਰਾ।
ਜੀ।
ਉਹ ਨਹੀਂ, ਇਹ ਇਹ ਸਿੰਧ 'ਚ ਹੈ ਨਾ Karachi, Karachi ਸਿੰਧ 'ਚ ਹੈ।
ਹੂੰ ਸਿੰਧ ਚ ਹੈ ਜੀ।
ਸੋ ਇਸ ਕਰਕੇ ਉਹ ਉੱਥੇ ਜੋ ਹੋਇਆ, Karachi ਨੂੰ ਆਪਾਂ ਬੰਬੇ ਵਰਗਾ ਸ਼ਹਿਰ ਕਹਿ ਸਕਦੇ ਹਾਂ, ਪਰ ਕਮਾਲ ਦੀ ਗੱਲ ਕਿ ਐਡਾ ਜੇ ਆਪਾਂ ਬੰਬੇ ਦੇਖੀਏ, ਆਪਣਾ ਆਰਥਿਕ ਰਾਜਧਾਨੀ ਕਿਹਾ ਜਾਂਦਾ ਸ਼ਹਿਰ ਆ, ਆਪਾਂ ਕਹਿੰਦੇ ਉੱਥੋਂ ਦੇ ਲੋਕ ਯਾਰ ਬਹੁਤ ਪੜ੍ਹੇ ਲਿਖੇ, ਬਹੁਤ ਸਿਆਣੇ ਲੋਕ ਨੇ, ਤਾਂ ਇੱਥੇ Karachi ਵੀ ਇਸ ਤਰ੍ਹਾਂ ਦਾ ਸ਼ਹਿਰ ਇਹਨਾਂ ਦਾ।
ਹੂੰ ਜੀ। ਜੀ।
ਪਰ ਜੋ ਉੱਥੇ ਭੀੜ ਨੇ ਬਈ ਬੰਬੂ ਬੁਲਾਇਆ, ਹੈਰਾਨ ਕਰਦਾ ਹੈਰਾਨ ਕਰਦਾ। ਉਹ ਵਿਚਾਰੇ ਰੋਈ ਜਾਂਦੇ ਸੀਗੇ ਜਿਹੜੇ ਕਾਰੋਬਾਰੀ ਸੀ ਉਹਦੇ, ਪਾਪਾ ਇਹਦੇ ਕੌਣ ਨੇ, ਕਿੱਥੋਂ ਆਏ ਨੇ, ਇਹ ਕੀ ਪੈ ਕਰਦੇ ਨੇ?
ਬਿਲਕੁਲ, ਉਹਨਾਂ ਨੇ ਰੋਣਾ ਹੀ ਸੀਗਾ ਜੀ।
ਮੈਂ ਕਿਹਾ ਬਸ ਵੀਰੇ ਤੁਹਾਡੇ ਹੀ ਨੇ, ਸਾਂਭੋ ਇਹਨਾਂ ਨੂੰ।
ਹੂੰ
ਤਾਂ ਬਾਈ ਉੱਥੇ ਤੇ ਬੁਰਾ ਹਾਲ ਆ ਜੋ ਅਸੀਂ ਦੇਖ ਰਹੇ ਹਾਂ। ਦੂਰ ਦੇ ਢੋਲ ਹੀ ਕਹਿੰਦੇ ਹੁੰਦੇ ਚੰਗੇ ਲੱਗਦੇ, ਆਪਾਂ ਕਹਿੰਦੇ ਤੇ ਹੈਗੇ ਆ।
ਬਿਲਕੁਲ ਜੀ। ਹੂੰ ਬਹੁਤ ਮਾੜੀ, ਬਿਲਕੁਲ ਜੀ, ਬਿਲਕੁਲ।
ਇਸ ਵੇਲੇ ਉਹਨਾਂ ਦੀ ਹਾਲਤ ਬਹੁਤ ਖਰਾਬ ਹੋਈ ਪਈ, ਬਹੁਤ ਮਾੜੀ ਹੋਈ ਪਈ।
ਗਗਨ ਜੀ ਕਹਿ ਰਹੇ ਨੇ ਪੰਜਾਹ ਤੋਂ ਰੇਟ ਸ਼ੁਰੂ ਕਰਿਆ ਸੀਗਾ, ਲੋਕਾਂ ਨੇ ਸਮਝ ਲਿਆ ਵੀ ਸਾਰਾ ਕੁਝ ਪੰਜਾਹ 'ਚ ਹੈ, ਤੇ ਮੁੜ ਕੇ ਫਿਰ ਇੰਨੇ ਪੰਜਾਹ ਹੋ ਗਏ ਵੀ ਉਹ ਪੰਜਾਹ ਵੀ ਨਹੀਂ ਦਿੱਤੇ।
ਪੱਚੀ ਪੱਚੀ ਪੰਜਾਹ ਤੇ ਹੁਣ ਕੋਈ ਲੀੜਾ ਉੱਥੇ ਲੱਭ ਕੇ ਵਿਖਾ
ਆਹੋ, ਲੱਭ ਕੇ ਵਿਖਾ, ਬਿਲਕੁਲ। ਅ, ਮੀਤ ਜੀ ਪੁੱਛ ਰਹੇ ਨੇ ਇਮੀਗ੍ਰੇਸ਼ਨ ਇਮੀਗ੍ਰੇਸ਼ਨ ਏਜੰਟਾਂ ਦੀਆਂ ਠੱਗੀਆਂ ਬਾਰੇ ਕੋਈ ਗੱਲਬਾਤ ਕਰੋ ਕਹਿੰਦੇ।
ਕਰੀ ਦੀ ਹੈ ਸਭ। ਹੁਣ ਐਵੇਂ ਅਸੀਂ ਹੁਣ ਐਵੇਂ ਕਰਨ ਨੂੰ ਕਿਸੇ ਨੂੰ ਕਹੀ ਜਾਈਏ, ਕੋਈ ਜਦੋਂ ਕੋਈ ਆਉਣ ਦਿਓ ਫਿਰ ਫੇਰ ਬਣਾ ਲਾਂਗੇ ਜੀ ਰੇਟ।
ਆਉਣ ਦੇ ਕੋਈ ਠੱਗੀ ਹੁਣ ਫੇਰ ਸਾਹਮਣੇ ਜੀ।